ਕਿਸੇ ਪਿੰਡ ਚਲੇ ਜਾਓ, ਪੰਜਾਬ ਦੇ ਬਾਰਾਂ ਹਜ਼ਾਰ ਅੱਠ ਸੌ ਪਿੰਡ ਨੇ, ਕਿਸੇ ਪਿੰਡ ਜਾ ਕੇ ਉੱਥੇ ਯੂਥ ਨਾਲ ਕਿਤੇ ਮਾੜਾ ਜਿਹਾ ਗੱਲ ਤਾਂ ਕਰ ਲਓ ਨੇੜੇ ਹੋ ਕੇ।
ਹੂੰ ਹੂੰ
ਸੌ ਡੇਢ ਸੌ ਮੁੰਡਾ ਇਕੱਠਾ ਕਰੋ ਪਿੰਡ ਦਾ, ਉਹਨੂੰ ਪੁੱਛੋ ਵੀ ਤੈਨੂੰ ਕੀ ਤਕਲੀਫ ਆ, ਤੂੰ ਕੀ ਚਾਹੁੰਦਾ, ਤੂੰ ਕਰਦਾ ਕੀ ਆ, ਕਰਨਾ ਕੀ ਚਾਹੁੰਦਾ।
ਹੂੰ ਹੂੰ
ਵਿਹਲਾ ਵਾਂ ਤਾਂ ਵਿਹਲੇ ਹੋਣ ਦੀ ਵੀ ਸਜ਼ਾ ਮੈਂ ਤਾਂ ਕਹਿੰਦਾ ਇਹ ਵੀ ਮਿਲੇ।
ਹੂੰ
ਇਹ ਥੋੜ੍ਹਾ ਵੀ ਮਿਸਟਰ ਡੇ ਬਣ ਕੇ ਤੁਰੇ ਫਿਰੋ।
ਹੂੰ
ਵਿਹਲਾ ਵੀ ਵਿਹਲਾ ਵੀ ਕਿਉਂ ਹੋਵੇ ਵਿਹਲਾ? ਤੁਸੀਂ ਪੁੱਛੋ ਜਿਹੜੇ ਕੈਨੇਡਾ ਤੋਂ ਆਉਂਦੇ ਨੇ, ਜਿਹੜੇ ਅਮਰੀਕਾ ਤੋਂ ਆਉਂਦੇ ਨੇ, ਅਤੇ ਉਹ ਉਹ ਲੋਕ ਉੱਥੇ, ਮੈਂ ਅੱਜ ਚੱਲਿਆ, ਮੈਂ ਤਾਂ ਵੀਹ ਸਾਲ ਹੋ ਗਏ ਮੈਨੂੰ ਦੇਖਦੇ ਨੂੰ, ਉਹਨਾਂ ਕੋਲੇ ਮਿੰਟ ਮਿੰਟ ਜਦ ਕਿਤੇ ਉਹ ਫ੍ਰੀ ਹੁੰਦੇ ਨੇ ਤਾਂ ਕਈ ਵਾਰ ਤਾਂ ਮਸ਼ੀਨ ਜਿਹੀ ਲੱਗੀ ਹੁੰਦੀ ਹੈ ਫੋਨ 'ਤੇ, ਕਿ ਉਹ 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 ਲੋਕ ਕੰਮ ਕਰਦੇ ਨੇ, ਉਹ ਲੋਕ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਨੇ, ਬਿਜ਼ੀ ਨੇ।
ਹੂੰ ਹੂੰ
ਅਸੀਂ ਇੱਥੇ ਆਏ ਦੇ ਕੋਟ ਪੈਂਟ ਦੇਖਦੇ ਹਾਂ, ਪਰ ਉੱਥੇ ਜਿਹੜਾ ਉਹਨਾਂ ਦਾ ਕੰਮ ਆ ਸਾਨੂੰ ਉਹ ਵੀ ਦੇਖਣਾ ਚਾਹੀਦਾ। ਅਤੇ ਅਸੀਂ ਇੱਥੇ ਵਿਹਲੇ, ਅਸੀਂ ਬਾਪੂ ਦੀ ਜ਼ਮੀਨ ਦੇਖ ਕੇ ਹੀ ਚੌੜੇ ਹੋਏ ਫਿਰਦੇ ਹਾਂ, ਅਤੇ ਅਸੀਂ ਥਾਰ ਲੈ ਲਈ ਜਾਂ ਫਲਾਨੀ ਲੈ ਲਈ, ਅਸੀਂ ਮੌਲਾਂ 'ਚ ਘੁੰਮ ਲਏ।
ਹੂੰ ਹੂੰ ਹੂੰ
ਯਾਰ ਇਹ ਨਹੀਂ, ਸਾਡੇ ਹੱਥਾਂ ਨੂੰ ਕੰਮ ਚਾਹੀਦਾ ਅਤੇ ਕੰਮ ਕਰਨਾ ਕੁਛ ਨੂੰ ਤਾਂ ਚਾਹੀਦਾ, ਕੁਛ ਕੰਮ ਦੇ ਸਕਦੇ ਨੇ ਜਿਹੜੇ ਸੌ ਪੰਜਾਹ ਕਿੱਲੇ ਦੇ ਮਾਲਕ ਨੇ ਉਹ।
ਹੂੰ ਹੂੰ
ਤੁਸੀਂ ਇਹ ਦੇਖੋ, ਇੱਥੇ ਤੁਹਾਡੇ ਹੀ ਚੈਨਲ 'ਤੇ ਮੈਂ ਸਟੋਰੀ ਸੁਣੀ ਇੱਕ, ਇੱਥੇ ਖਰੜ ਦੇ ਕੋਲੇ ਉਹ ਮੁੰਡੇ ਨੇ ਬਾਹਰ ਜਾਣ ਦਾ ਉਸ ਕੋ ਵੀ ਵੀ ਕੋਰਸ ਕੀਤਾ ਅਤੇ ਉਹ ਕਿਤੇ ਰਹਿ ਗਿਆ, ਜਿਹੜੀ ਕੀ ਉਹ ਕਰਦੇ ਆ, ਹਾਂ ਆਈਲੈਟਸ ਵਗੈਰਾ, ਆਈਲੈਟਸ ਦੇ ਵਿੱਚੋਂ ਰਹਿ ਗਿਆ ਅਤੇ ਉਹਨੇ ਸਬਜ਼ੀ ਦਾ ਕੰਮ ਸ਼ੁਰੂ ਕਰ ਲਿਆ।
ਆਇਲਸ ਆਇਲਸ ਕਿ ਆਇਲਸ? ਹੂੰ
ਹੁਣ ਉਹ ਕਹਿੰਦਾ ਮੇਰੇ ਕੋਲ ਆਈਲੈਟਸ ਵਾਲੇ ਕੰਮ ਕਰਦੇ ਆ, ਜਿਨ੍ਹਾਂ ਨੇ ਆਈਲੈਟਸ ਪਾਸ ਕੀਤੀ ਆ, ਉਹ ਕਹਿੰਦਾ ਉਹ ਮੇਰੇ ਕੋਲ ਕੰਮ ਕਰ।
ਹੂੰ
ਯਾਰ ਰੌਲਾ ਤਾਂ ਐਂ ਕਰਕੇ ਦਿਖਾਓ ਉਹ ਬੱਚਿਆਂ ਨੂੰ।
ਹੂੰ ਹੂੰ
ਮੇਰਾ ਤਾਂ ਮੈਂ ਤਾਂ ਗਲਵੱਕੜੀ 'ਚ ਲੈਂਦਾ, ਮੈਨੂੰ ਜਿਹੜਾ ਕੰਮ ਕਰਦਾ ਚੰਗਾ ਲੱਗਦਾ, ਜਿਹੜਾ ਮੁੰਡਾ ਜਿਹਦੇ ਡੌਲੇ ਬਣੇ ਮੈਨੂੰ ਉਹ ਚੰਗਾ ਲੱਗਦਾ, ਜਿਹੜਾ ਸਿਹਤ ਦਾ ਧਿਆਨ ਰੱਖਦਾ ਉਹ ਵਧੀਆ ਮੁੰਡਾ।
ਹੂੰ ਹੂੰ
ਅਤੇ ਯਾਰ ਬੱਚੇ ਕੌਣ, ਬੱਚੇ ਇਕੱਲੇ ਇਹ ਨਹੀਂ ਹੁੰਦੇ ਵੀ ਘਰ ਵਾਲੀ ਦੇ ਤੁਹਾਡੀ ਦੇ ਪੇਟ 'ਚੋਂ ਜਨਮੇ, ਅਤੇ ਬੱਚੇ ਤੁਸੀਂ ਵੀ ਸਾਡੇ ਹੋ, ਤੁਸੀਂ ਵੀ ਸਾਡੇ ਬੱਚੇ ਹੋ।
ਹੂੰ
ਯਾਰ ਪੰਜਾਬ ਜਵਾਨ ਹੋਵੇ, ਪੰਜਾਬ ਖੁਸ਼ਹਾਲ ਹੋਵੇ, ਪੰਜਾਬ ਦੇ ਚਿਹਰੇ 'ਤੇ ਮੁਸਕਰਾਹਟ ਹੋਵੇ, ਇਹ ਚਾਹੁੰਦੇ ਆ, ਦਿਲੋਂ ਚਾਹੁੰਦੇ ਆ।
ਹੂੰ ਅੱਛਾ, ਰਵਨੀਤ ਸਿੰਘ ਬਿੱਟੂ ਦੇ ਨਾਲ ਤੁਹਾਡੀ ਬਹੁਤ ਨੇੜਤਾ ਸੀਗੀ, ਹੁਣ ਉਹ ਬੀਜੇਪੀ ਦੇ ਵਿੱਚ ਚਲੇ ਗਏ ਨੇ। ਜਿਵੇਂ ਉਹਨਾਂ ਦੀ ਪਿਛੋਕੜ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਨਾਲ ਲਿੰਕਡ ਸੀਗੇ, ਕੀ ਇਹ ਮੰਨ ਸਕਦੇ ਹਾਂ ਕਿ ਉਹਨਾਂ ਨੂੰ ਪੋਲੀਟਿਕਸ ਦੇ ਵਿੱਚ ਲੈਵਲ ਵੱਡਾ ਚਾਹੀਦਾ ਸੀਗਾ, ਇਸ ਕਰਕੇ ਬੀਜੇਪੀ ਦੇ ਵਿੱਚ ਚਲੇ ਗਏ, ਜਾਂ ਹੋਰ ਕਾਰਨ ਸੀਗੇ ਵੀ ਕਾਂਗਰਸ ਤੋਂ ਨਾਰਾਜ਼ ਸੀਗੇ ਉਹ?
ਗੱਲ ਇਹ ਹੈ ਕਈ ਵਾਰੀ ਲੱਡੂ ਚੰਗਾ ਨਹੀਂ ਲੱਗਦਾ, ਅਗਲਾ ਕਹਿੰਦਾ ਰਸਗੁੱਲਾ ਖਾਈਏ, ਉਦੋਂ ਨਹੀਂ ਤਾਂ ਉਹ ਦੂਜੀ ਰਸ ਮਲਾਈ ਖਾਈਏ।
ਹੂੰ ਹੂੰ ਹੂੰ
ਇਹ ਇਹ ਪੋਲੀਟਿਕਸ ਦੇ ਵਿੱਚ ਵੀ ਅੱਜ ਕੱਲ੍ਹ ਐਂ ਸਵਾਸ ਚੱਲਦੇ ਨੇ, ਕਿਉਂਕਿ ਹੁਣ ਇੱਕ ਪਾਸੇ ਕਿਸੇ ਨੂੰ ਸਰਕਾਰ ਦਾ, ਕਿਸੇ ਨੂੰ ਉਹ ਆ, ਜਦ ਕਿ ਮੈਂ ਸਮਝਦਾ ਦੋ ਤਿੰਨ ਵਾਰੀ ਐਮ ਪੀ ਬਣਾਇਆ ਕਾਂਗਰਸ ਪਾਰਟੀ ਨੇ, ਪਰ ਚਲੋ ਮੇਰਾ ਕਿਉਂਕਿ ਉਹ ਉਸ ਪਰਿਵਾਰ ਨਾਲ ਉਹਦੇ ਨਾਲ ਸਾਰਾ ਠੀਕ ਹੈ, ਅਤੇ ਜੋ ਹੁਣ ਉਹਨਾਂ ਲੋਕਾਂ ਦੀ ਸੋਚ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ, ਉਹ ਆਪਦੇ ਹਿਸਾਬ ਨਾਲ ਪੋਲੀਟਿਕਸ ਕਰਦੇ ਨੇ, ਅਸੀਂ ਲੋਕ ਆਪਦੇ ਹਿਸਾਬ ਨਾਲ ਕਰਦੇ ਹਾਂ, ਉਹਨਾਂ ਦੇ ਦਾਦਾ ਜੀ ਆਪਦੇ ਹਿਸਾਬ ਨਾਲ ਕਰਦੇ ਸੀ।
ਹੂੰ ਹੂੰ ਅੱਛਾ, ਇੱਕ ਹੋਰ ਸਵਾਲ ਸੀਗਾ ਕਿ ਤੁਸੀਂ ਜਿਹੜੇ ਬੱਚਿਆਂ ਦੀ ਲੋਹੜੀ ਮਨਾਉਂਦੇ, ਲੜਕੀਆਂ ਦੀ ਲੋਹੜੀ ਮਨਾਉਂਦੇ ਹੋ, ਤਾਂ ਇਸ ਦੇ ਨਾਲ ਨਾਲ ਇੱਕ ਹੋਰ ਤੁਸੀਂ ਵਿਸ਼ੇਸ਼ ਪ੍ਰੋਗਰਾਮ ਕਰਦੇ ਹੋ ਕਿ ਵੱਖ-ਵੱਖ ਵਰਗ ਦੇ ਲੋਕ ਨੇ ਉਹਨਾਂ ਨੂੰ ਗੋਲਡ ਮੈਡਲ ਦਿੱਤੇ ਜਾਂਦੇ ਨੇ, ਕਿ ਉਹ ਪਿਓਰ ਗੋਲਡ ਦੇ ਮੈਡਲ ਹੁੰਦੇ ਨੇ ਉਹ?
ਉਹ ਗੱਲ ਇਹ ਹੈ ਜੀ, ਮੈਂ ਤੁਹਾਨੂੰ ਦੱਸਦਾ, ਉੱਨੀ ਸੌ ਤਕਰੀਬਨ ਤਰਾਨਵੇਂ ਤੋਂ ਜਗਦੇਵ ਸਿੰਘ ਜੱਸੋਵਾਲ ਮੇਰੇ ਸਾਰੇ ਫੀਲਡਾਂ ਦੇ ਗੁਰੂ ਨੇ ਜਗਦੇਵ ਸਿੰਘ ਜੱਸੋਵਾਲ।
ਹੂੰ ਹੂੰ
ਤੇ ਜਗਦੇਵ ਸਿੰਘ ਜੱਸੋਵਾਲ ਨੇ ਇੱਕ ਦਿਨ ਅਸੀਂ ਬੈਠੇ ਕਿਹਾ ਕਿ ਯਾਰ ਲੋਹੜੀ ਲੋਹੜੀ ਅਸੀਂ ਲੜਕਿਆਂ ਦੀ ਕਿਉਂ ਮਨਾਉਂਦੇ ਆ, ਲੜਕੀਆਂ ਦੀ ਕਿਉਂ ਨਹੀਂ ਮਨਾਉਂਦੇ?
ਹੂੰ ਹੂੰ
ਕਿੱਥੇ ਲਿਖਿਆ ਵੀ ਲੜਕੀਆਂ ਦੀ ਲੋਹੜੀ ਨਾ ਮਨਾਈਏ?
ਹੂੰ
ਜਿਹੜਾ ਜੀਵ ਇਸ ਦੁਨੀਆ ਤੇ ਆਇਆ ਉਹਨੂੰ welcome ਕਹਿਣਾ ਹੀ ਲੋਹੜੀ ਹੈ।
ਹੂੰ
ਜਿਹੜਾ ਬੱਚਾ ਆਇਆ, ਅਸੀਂ ਯਾਰ ਜੇ ਬੇਟੀ ਪੈਦਾ ਹੋ ਗਈ, ਅਸੀਂ ਉਹਦੇ ਜਨਮ ਲੈਣ ਤੇ ਕਹੀਏ ਵੀ ਤੇਰੇ ਨਾਲ ਅਸੀਂ ਵਿਤਕਰਾ ਸ਼ੁਰੂ ਕਰ ਦਈਏ ਵੀ ਤੂੰ ਬੇਟੀ ਆ ਗਈ ਆ।
ਹੂੰ
ਤੇ ਉਹ ਉਹ ਵੀ ਸਮਾਂ ਸੀ। ਮੈਂ ਸਮਝਦਾ ਤੁਸੀਂ ਸਾਡਾ ਸਮਾਜ ਦੇਖੋ ਕੈਸਾ ਕਿ ਅੱਜ ਕੱਲ੍ਹ ਹੁਣ ਤਾਂ ਲਿਖਿਆ ਵੀ ਉਹ ਟੈਸਟ ਨਹੀਂ ਕੀਤੇ ਜਾਂਦੇ, ਤਾਂ ਉਹ ਟੈਸਟਾਂ ਦੇ ਉਹ ਉਹਦੇ ਕਿਵੇਂ ਬੱਚਿਆਂ ਦੇ ਅਸੀਂ ਕਤਲ ਕਾਤਲ ਹਾਂ ਅਸੀਂ, ਮਾਂ ਬਾਪ ਕਾਤਲ ਬਣ ਜਾਂਦੇ ਨੇ।
ਹੂੰ ਹੂੰ
ਤੇ ਉਹ ਉਹ ਬੱਚੀ ਜੰਮਦੀ ਨੂੰ ਕਿ ਉਹਦੇ ਮੂੰਹ ਨੂੰ ਗੁੜ ਲਾਤਾ, ਹੱਥ 'ਚ ਪੂਣੀ ਫੜਾਤੀ, ਗੁੜ ਖਾਈ ਪੂਣੀ ਕੱਤੀ ਆਪਣਾ ਆਈ ਵੀਰੇ ਨੂੰ ਕੱਤੀ, ਵੀ ਵੀਰਾ ਚਾਹੀਦਾ ਸਾਨੂੰ ਤਾਂ ਹੈਂ।
ਹੂੰ ਹੂੰ ਹੂੰ
ਤੇ ਕੁੜੀ ਆਈ, ਕੁੜੀ ਜੰਮਦੀ ਮਾਰ ਦੇਣੀ। ਯਾਰ ਅਸੀਂ ਇਹੋ ਜਿਹੇ ਦਰਿੰਦੇ ਵੀ ਸੀਗੇ ਤੇ ਹੁਣ ਵੀ ਹੈਗੇ ਆ ਕਿਤੇ ਨਾ ਕਿਤੇ।
ਹੂੰ ਹੂੰ ਦੱਬ ਦਿੰਦੇ ਸੀ ਕਹਿੰਦੇ ਪਹਿਲਾਂ।
ਹੈਂ ਤੇ ਦੱਬ ਦਿੰਦੇ। ਤੇ ਮਹਾਰਾਜਾ ਰਣਜੀਤ ਸਿੰਘ ਦੱਬੀ ਹੋਈ ਚੋਂ ਹੀ ਪੈਦਾ ਹੋਇਆ ਸੀ।
ਹੂੰ
ਮਹਾਰਾਜਾ ਰਣਜੀਤ ਸਿੰਘ ਉਹ ਫੇਰ ਪੈਦਾ ਹੋ ਜਾਂਦੇ ਨੇ, ਉਹ ਉਹ ਜਿਹਨੂੰ ਦੱਬਤਾ ਸੀ ਨਾ ਬਈ ਮਾਰਨ ਲਈ, ਤੇ ਉਹ ਉਹ ਫੇਰ ਪੈਦਾ ਹੋ ਗਏ।
ਹੂੰ
ਇੱਥੇ ਸਾਡੇ ਗੁਆਂਢ ਸੀ ਇੱਕ ਲਲਤੋਂ ਪਿੰਡ ਤੋਂ ਲੜਕੀ, ਤੇ ਉਹ ਸੱਤ ਕੁੜੀਆਂ ਹੋ ਗਈਆਂ ਮਾਰਤੀਆਂ, ਤੇ ਉਹ ਅੱਠਵੀਂ ਕਹਿੰਦੇ ਵੀ ਚੰਗੀ ਜਿਵੇਂ ਹੁੰਦਾ ਬੱਚੇ ਦਾ ਪਿਆਰਾ ਲੱਗਦਾ, ਤੇ ਉਹ ਰੱਖ ਲਈ, ਤੇ ਹੁਣ ਉਹਨੇ ਸਾਰੇ ਟੱਬਰ ਹੀ ਤਾਰਤੇ, ਪੇਕੇ ਸਹੁਰੇ ਸਾਰੇ ਹੀ ਤਾਰਤੇ।
ਹੂੰ ਹੂੰ ਹੂੰ
ਇਹ ਇਹ ਤਾਂ ਇਹ ਇਹ ਅਸੀਂ ਜਦ ਕਿਸਮਤਾਂ ਦੇ ਮਾਲਕ ਬਣ ਜਾਂਦੇ ਨਾ ਬੱਚਿਆਂ ਦੀ ਜਾਂ ਘਰ ਦੀ, ਜਾਂ ਇਹ ਸਮਝਦੇ ਹਾਂ।
ਹੂੰ ਹੂੰ
ਹੁਣ ਕੱਲ੍ਹ ਕੋਈ ਲੁਧਿਆਣੇ ਦੀ ਸਟੋਰੀ ਚੱਲ ਰਹੀ ਸੀ, ਤੇ ਬੇਟਾ ਡਾਕਟਰ ਹੈ, ਤੇ ਮਾਂ ਨੂੰ ਕਹਿੰਦਾ ਆ ਜਾ ਮਾਂ ਤੈਨੂੰ ਮੈਂ ਘੁਮਾ ਕੇ ਲਿਆਉਣਾ, ਤੇ ਉਹ ਬਿਰਧ ਆਸ਼ਰਮ ਛੱਡ ਕੇ ਆਉਂਦਾ।
ਹੂੰ
ਇਹੋ ਜਿਹੇ ਬੇਟੇ ਵੀ ਹੈਗੇ ਨੇ।
ਹੂੰ
ਇਹੋ ਜਿਹੇ ਦਿਨ ਤੋਂ ਮੈਂ ਸਮਝਦਾ ਵੀ ਇਹਨਾਂ ਦੇ ਘਰਾਂ ਜਾ ਕੇ ਮੂਹਰੇ ਬੈਠ ਕੇ ਇਹਨਾਂ ਦਾ ਲੋਕਾਂ 'ਚ ਜਲੂਸ ਕੱਢਣਾ ਚਾਹੀਦਾ ਇਹਨਾਂ ਲੋਕਾਂ ਦਾ।
ਹੂੰ
ਯਾਰ ਜੇ ਮਾਂ ਦੀ ਰੋਟੀ ਭਾਰੀ ਆ, ਤੂੰ ਇਹ ਧਰਤੀ 'ਤੇ ਕਾਹਦੇ ਲਈ ਆਇਆ ਜੇ ਤੈਨੂੰ ਮਾਂ ਦੀ ਰੋਟੀ ਭਾਰੀ ਲੱਗਦੀ ਆ? ਉਹ ਮਾਂ ਜਿਹਨੇ ਤੇਰੀ ਖਾਤਰ ਕੀ ਕੀ ਕੀਤਾ, ਉਹ ਮਾਂ ਬਾਪ ਕੀ ਕੀ ਕਰਦੇ ਨੇ, ਤੁਹਾਨੂੰ ਮਾਂ ਤੇ ਬਾਪ ਦੀ ਰੋਟੀ ਭਾਰੀ ਹੋਵੇ।
ਹੂੰ ਹੂੰ ਹੂੰ
ਅਸੀਂ ਕਿਸ ਪਾਸੇ ਨੂੰ ਜਾ ਰਹੇ ਹਾਂ? ਸਾਨੂੰ ਸਾਡੇ ਗੁਰੂਆਂ ਨੇ, ਸਾਨੂੰ ਤਾਂ ਸਾਡਾ ਤਾਂ ਲੰਗਰ ਆ, ਟਰੰਪ ਨੇ ਵੀ ਬੋਲਦੇ ਨੇ ਕਿਹਾ ਜਿੱਥੇ ਗੁਰਦੁਆਰਾ ਉੱਥੇ ਲੋਕ ਭੁੱਖੇ ਨਹੀਂ ਮਰ ਸਕਦੇ, ਹੈਂ ਉਹ ਭਾਸ਼ਣ 'ਚ ਕਿਹਾ।
ਹੂੰ ਹੂੰ
ਤੇ ਯਾਰ ਅਸੀਂ ਘਰ 'ਚ ਮਾਂ ਬਾਪ ਨੂੰ ਭੁੱਖੇ ਰੱਖੀਏ ਤੇ ਫਿਰ ਸਾਡੇ ਨਾਲੋਂ ਐਡਾ ਦਰਿੰਦਾ ਕਿਹੜਾ ਹੋ ਸਕਦਾ?
ਹੂੰ ਹੂੰ
ਕਿਸ ਪਾਸੇ ਨੂੰ ਜਾ ਰਹੇ ਹਾਂ ਅਸੀਂ?
ਹੂੰ ਤੇ ਫਿਰ ਉਹ ਗੋਲਡ ਮੈਡਲ ਵਾਲੀ ਗੱਲਬਾਤ ਕੀ ਹੈ ਕਿ ਸ- ਪੱਕਾ ਸੋਨੇ ਦਾ ਹੀ ਮੈਡਲ ਹੁੰਦਾ ਉਹ?
ਹਾਂ, ਉਹ ਅਸੀਂ ਗੱਲ ਇਹ ਹੈ ਜੀ, ਮੈਂ ਸੌ ਪਰਸੈਂਟ ਸੋਨੇ ਦਾ, ਮੈਂ ਤੁਹਾਨੂੰ ਸੁਨਿਆਰੇ ਦਾ ਵੀ ਐਡਰੈਸ ਦੇ ਦੇਣਾ। ਤੇ ਉਹ ਕੰਡਾ ਸਾਡੇ ਬਣਾਉਂਦਾ ਰਿਹਾ ਬਹੁਤ ਦੇਰ।
<laughs>
ਫਿਰ ਆ ਰਵਿੰਦਰ ਰੰਗੂ ਵਾਲਾ ਜਿਹੜਾ ਖੁਦ ਸੱਭਿਆਚਾਰ ਨਾਲ ਸੰਬੰਧਿਤ ਹੈ, ਭੰਗੜੇ ਦਾ ਕੋਚ ਹੈ ਤੇ ਬੜਾ ਵੱਡਾ, ਉਹ ਆ ਉਹ ਵੀ ਬਣਾਉਂਦਾ ਰਿਹਾ, ਕਿਉਂਕਿ ਉਹਦਾ ਇਹ ਬਰਾਦਰੀ ਵੀ ਹੈ ਤੇ ਕਾਰੋਬਾਰ ਵੀ ਹੈ, ਉਹ ਉਹ ਵੀ ਬਣਾਉਂਦਾ ਰਿਹਾ।
ਹੂੰ ਹੂੰ ਹੂੰ
ਇੱਥੇ ਫੁਆਰੇ ਵਾਲੇ ਚੌਂਕ 'ਚ ਮੈਂ ਤੁਹਾਨੂੰ ਦੱਸਿਆ ਵੀ ਉੱਧਰੋਂ ਤਾਂ ਮੈਂ ਸਾਢੇ ਤਿੰਨ ਲੱਖ ਰੁਪਇਆ ਮੈਡਲਾਂ ਵਾਲੇ ਦਾ ਦੇਣਾ ਸੀ, ਕਿਉਂਕਿ ਮੇਰੀ ਜੇਬ 'ਚ ਡੇਢ ਕੁ ਲੱਖ ਰੁਪਇਆ ਸੀ, ਦੋ ਲੱਖ ਮੈਂ ਮੰਗ ਮੰਗ ਕੇ ਦੇ ਰਿਹਾ।
ਹੂੰ ਹੂੰ
ਤੇ ਮੈਂ ਤੁਹਾਨੂੰ ਦੱਸਾਂ ਵੀ ਘੱਟੋ ਘੱਟ ਤਿੰਨ ਸੌ ਸਾਢੇ ਤਿੰਨ ਸੌ ਮੈਡਲ ਦੇਖ ਲਓ, ਕਿਲੋਆਂ 'ਚ ਲਾਈਏ ਤਾਂ ਮੈਨੂੰ ਉਹਦਾ ਸਾਢੇ ਤਿੰਨ ਕਿਲੋ ਤਾਂ ਹੋ ਹੀ ਗਿਆ ਨਾ, ਸਾਢੇ ਤਿੰਨ ਕਿਲੋ ਸੋਨਾ ਹੋ ਗਿਆ।
ਹੂੰ ਹੂੰ
ਮੈਨੂੰ ਕਦੇ ਇੱਕ ਜਾਂ ਦੋ ਦਾ ਹੋ ਸਕਦਾ ਸ਼ਾਇਦ ਭੁਲੇਖੇ ਭਲੂਖੇ ਨੇ ਕਿਸੇ ਨੇ ਧੰਨਵਾਦ ਕਰਤਾ ਹੋਵੇ, ਕਦੇ ਕਿਸੇ ਨੇ ਦੂਜੇ ਦਿਨ ਨਹੀਂ ਕਿਹਾ ਵੀ ਤੂੰ ਕੱਲ੍ਹ ਸਾਡੇ ਪੈਂਹਠ ਹਜ਼ਾਰ ਦਾ ਗੋਲਡ ਮੈਡਲ ਪਾਇਆ, ਤੇਰਾ ਧੰਨਵਾਦ।
ਹੂੰ ਨਹੀਂ ਬਾਬਾ ਜੀ, ਫਿਰ ਇਹ ਤਾਂ ਫਿਰ ਇੱਕ ਲਾਲਚ ਹੋ ਗਿਆ ਨਾ ਵੀ ਧੰਨਵਾਦ ਦੇ ਲਈ।
ਨਹੀਂ, ਲਾਲਚ ਨਹੀਂ, ਨੋ ਨੋ, ਇਨਸਾਨੀਅਤ।
ਹੂੰ ਹੂੰ
ਜੇ ਤੁਸੀਂ thank you ਨਹੀਂ ਕਰਨ ਜਾਣਦੇ, ਯਾਰ ਗੋਰੇ ਲਾਲਚ ਕਰਦੇ ਆ, ਉਹ ਉਹ ਤੁਹਾਡਾ thank you ਕਰ।
ਹੂੰ ਹੂੰ ਅੱਛਾ, ਉਹ ਲੈ ਕੇ ਉਸ ਤੋਂ ਬਾਅਦ ਸਿੱਧਾ ਨਿਕਲ ਜਾਂਦੇ ਆ।
ਤੁਸੀਂ ਮੇਰੀ ਗੱਲ ਸਨਮਾਨ ਦਿੰਦੇ ਹੋ, ਅਸੀਂ ਸਨਮਾਨ ਦਿੰਦੇ ਹਾਂ।
ਹੂੰ
ਮੰਨ ਲਓ ਅਸੀਂ ਕਹਿੰਦੇ ਵੀ ਤੁਸੀਂ ਪੱਤਰਕਾਰਤਾ 'ਚ ਬਹੁਤ ਵਧੀਆ, ਮੈਂ ਤੁਹਾਨੂੰ ਕੋਈ ਚੀਜ਼ ਦਿੰਦਾ, ਯਾਰ ਜੇ ਤੁਸੀਂ ਕਹੋ ਵੀ ਕੋਈ ਨਾ ਤਾਂ ਦੇਤੀ ਠੀਕ ਆ, ਤਾਂ ਮੈਨੂੰ ਵਧੀਆ, ਪਰ ਮੈਂ ਨਹੀਂ ਤੇਰਾ ਧੰਨਵਾਦ ਕਰਨਾ।
ਹੂੰ ਹੂੰ
ਫਿਰ ਇਹ ਦੱਸਦੇ ਵੀ ਇਹ ਧੰਨਵਾਦ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਧੰਨਵਾਦ, thanks, ਸ਼ੁਕਰੀਆ, ਇਹੋ ਜਿਹੇ ਸ਼ਬਦ ਨੇ ਅਸੀਂ ਸੁਸਾਇਟੀ 'ਚੋਂ ਗਾਇਬ ਕਰਤੇ।
ਜੀ। ਹੂੰ
ਅਸੀਂ ਧੰਨਵਾਦ ਜਾਣਦੇ ਨਹੀਂ ਕੀ ਹੁੰਦਾ। ਤੁਸੀਂ ਗੋਰੇ ਦੇਖੋ, ਉਹ ਸਮਾਈਲ ਦਿੰਦੇ ਨੇ, ਅਸੀਂ ਸਾਰਾ ਦਿਨ ਹੀ ਮੂੰਹ ਚੜਾਈ ਤੁਰੇ ਫਿਰਦੇ ਰਹਿੰਦੇ ਹਾਂ, ਹਰ ਨਾਲ ਹੀ ਲੜੇ ਹੁੰਦੇ ਹਾਂ।
ਹੂੰ ਹੂੰ
ਕਿਤੇ ਅਸੀਂ ਵੀ ਖੁਸ਼ ਰਹੀਏ, ਖੁਸ਼ ਰਹੋਗੇ ਅੱਧੀਆਂ ਤਾਂ ਬਿਮਾਰੀਆਂ ਭੱਜਣਗੀਆਂ।
ਹੂੰ
ਹੈਂ ਜੀ, ਹਾਸੇ ਵੰਡੋ, ਖੁਸ਼ੀਆਂ ਵੰਡੋ, ਪਿਆਰ ਵੰਡੋ, ਸਤਿਕਾਰ ਵੰਡੋ, ਜਿੰਨਾ ਵੰਡੋਗੇ ਉਨਾ ਹੀ ਵਧੀਆ ਖੁਸ਼ ਮਿਲੇ, ਵਧੀਆ ਹੋਏ।
ਹੂੰ
ਆ ਮੈਂ ਹੁਣੇ ਪੜ੍ਹ ਰਿਹਾ ਸੀ ਅਕਾਲੀ ਨੇਤਾ ਦਾ ਨਾ ਉਹਦਾ ਤੇਜਾ ਸਿੰਘ ਸੁਤੰਤਰ ਦਾ ਅੱਜ ਦੇ ਅਖਬਾਰ 'ਤੇ,
ਹੂੰ
ਉਹਨਾਂ ਦੀ ਪਾਰਲੀਮੈਂਟ 'ਤੇ ਡੈਥ ਹੋਈ ਅਤੇ ਝੋਲੇ 'ਚੋਂ ਦੋ ਰੋਟੀਆਂ ਨਿਕਲੀਆਂ ਜਿਹੜੀਆਂ ਅਚਾਰ ਨਾਲ ਖਾਣ ਵਾਲੇ। ਅੱਜ ਲਾਲ ਬਹਾਦਰ ਸ਼ਾਸਤਰੀ ਦੀ ਗੱਲ ਕਰੀਏ, ਉਹ ਜਿਸ ਦਿਨ ਪ੍ਰਾਈਮ ਮਿਨਿਸਟਰ ਦੀ ਸਹੁੰ ਚੁੱਕਣ ਗਏ, ਉਹਨਾਂ ਦਾ ਕਾਲਰ ਫਟਿਆ ਹੋਇਆ ਸੀ।
ਹੂੰ
ਜਦ ਉਹਨਾਂ ਨੂੰ ਉਹ ਜੇਲ੍ਹ ਦੇ ਵਿੱਚ ਸੀ ਤਾਂ ਉਹਨਾਂ ਨੂੰ ਰੋਜ਼ਾਨਾ ਦੇ ਤੀਹ ਰੁਪਈਏ ਮਿਲਦੇ ਸੀ। ਉਹਨਾਂ ਦੀ ਵਾਈਫ ਉਹਨਾਂ ਦੀ ਖਬਰ ਲੈਣ ਲਈ ਗਈ, ਮਿਲਣ ਗਈ, ਤਾਂ ਉਹ ਪੁੱਛ ਰਿਹਾ ਵੀ ਘਰ ਦਾ ਕੀ ਹਾਲ ਹੈ। ਉਹ ਕਹਿੰਦੀ ਜੀ ਤੀਹ ਰੁਪਈਏ ਰੋਜ਼ ਦੇ ਮਿਲਦੇ ਨੇ, ਮੈਂ ਪੱਚੀ ਖਰ ਖਰਚਾ ਆ ਜਾਂਦਾ, ਪੰਜ ਬਚਾ ਲੈਂਦੀ ਹਾਂ।
ਹੂੰ
ਉਹਨੇ ਜੇਲ੍ਹ ਸੁਪਰਡੈਂਟ ਨੂੰ ਜੋ ਵੀ ਅਥਾਰਟੀ ਸੀ ਚਿੱਠੀ ਲਿਖੀ ਕਿ ਮੈਨੂੰ ਪੱਚੀ ਦਿੱਤੇ ਜਾਣ, ਮੈਨੂੰ ਤੀਹਾਂ ਦੀ ਲੋੜ ਨਹੀਂ ਹੈ।
ਹੂੰ
ਹੈਂ ਅਤੇ ਉਹ ਘਰੇ ਦੁੱਧ ਪੀ ਰਹੀ ਆ ਵੀਹ ਗ੍ਰਾਮ। ਉਹ ਕਹਿੰਦੇ ਵੀ ਤੂੰ ਦੁੱਧ ਵੀਹ ਗ੍ਰਾਮ ਕਿਉਂ ਪੀਂਦੀ ਹੈ? ਕਹਿੰਦੀ ਪਤੀ ਨੇ ਕਿਹਾ ਵੀ ਤੇਰੀ ਸਿਹਤ ਕਮਜ਼ੋਰ ਹੋਈ ਹੈ, ਤੂੰ ਦੁੱਧ ਪੀਆ ਕਰ।
ਹੂੰ
ਉੱਧਰੋਂ ਘਰ ਦਾ ਬਜਟ ਅਲਾਓ ਨਹੀਂ ਕਰਦਾ, ਉਹ ਵੀਹ ਗ੍ਰਾਮ ਦੁੱਧ ਪੀ ਰਹੀ ਹੈ।
ਹੂੰ
ਸਾਨੂੰ ਇਹੋ ਜਿਹੇ ਨੇਤਾ ਅੱਜ ਵੀ ਲਾਲ ਬਹਾਦਰ ਸ਼ਾਸਤਰੀ ਦੇ ਘਰੇ ਫੀਏਟ ਕਾਰ ਖੜ੍ਹੀ ਹੈ ਜਿਹਦੇ ਕਿਸ਼ਤਾਂ ਨਹੀਂ ਸੀ ਦੇ ਹੋਈਆਂ।
ਹੂੰ
ਅਤੇ ਅੱਜ ਦੇ ਨੇਤਾ ਜਹਾਜ਼ਾਂ 'ਚ ਤੁਰੇ ਫਿਰਦੇ ਨੇ, ਅੱਜ ਦੇ ਨੇਤਾ ਸਰਕਾਰ ਦੇ ਪੈਸੇ ਦੇ ਗੁਲਛੱਲੇ ਉਡਾਉਂਦੇ ਨੇ, ਅੱਜ ਦੇ ਨੇਤਾ ਕਿਵੇਂ ਸੂਟ ਬਦਲਦੇ ਨੇ ਤੁਹਾਨੂੰ ਪਤਾ ਹੈ। ਅਤੇ ਅੱਜ ਉਹ ਪ੍ਰਾਈਮ ਮਿਨਿਸਟਰ ਹੋ ਕੇ, ਹੈਂ ਜੀ, ਅਤੇ ਉਹ ਲੋਕ ਲੋਨ ਲੈਣ ਵਾਲੇ ਅਤੇ ਉਹ ਉਹ ਗੱਲਾਂ ਕਰ। ਮੇਰਾ ਮਤਲਬ ਅਸੀਂ ਅੱਜ ਇਹ ਕਿਸੇ ਨੂੰ ਵੀ ਅਸੀਂ ਪਾਰਟੀ ਦੇ ਹਰ ਪਾਰਟੀ ਦੇ ਵਿੱਚ ਹੀ ਇਹੋ ਜਿਹਾ ਸਿਸਟਮ ਹੁੰਦਾ, ਪਰ ਅੱਜ ਨਿਗਾਰ ਜਿੰਨਾ ਆ ਗਿਆ ਪੋਲੀਟੀਕਲ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ।
ਹੂੰ ਹੂੰ
ਅੱਜ ਮੈਂ ਸਮਝਦਾ ਕਿ ਤੁਹਾਡਾ ਕਿਰਦਾਰ ਨਹੀਂ ਦੇਖਿਆ ਜਾਂਦਾ, ਕੰਮ, ਕੁਰਬਾਨੀ, ਸੀਨੀਓਰਟੀ, ਤਿੰਨ ਚੀਜ਼ਾਂ ਦੇਖਣੀਆਂ ਚਾਹੀਦੀਆਂ ਜੇ ਕਿਸੇ ਨੂੰ ਟਿਕਟ ਦਿੰਦੇ ਹਾਂ।
ਤੇ ਕਿਸੇ ਦਾ ਕੋਈ ਤੁਹਾਡਾ ਨੇਤਾ ਚੁਣ ਕੇ ਆਵੇ, ਥੋੜ੍ਹੀ ਘਣੀ ਤਾਂ ਸੇਵਾ ਦੀ ਭਾਵਨਾ ਹੋਵੇ ਉਹਦੇ 'ਚ।
ਹੂੰ
ਤੇ ਅਸੀਂ ਤਾਂ ਹਾਲਤ ਇਹ ਆ ਸਾਰਿਆਂ ਦਾ, ਇਸ ਮੈਂ ਸਿਸਟਮ ਦੀ ਗੱਲ ਕਰ ਰਿਹਾ, ਇਹ ਤਾਂ ਜੇਬ ਦਾ ਭਾਰ ਦੇਖਦੇ ਆ ਵੀ ਗੱਡੀ ਕਿਹੜੀ 'ਚ ਉਤਰਿਆ ਹੈ, ਕਿੰਨੇ ਕਿੱਲਿਆਂ ਦਾ ਮਾਲਕ ਹੈ।
ਹੂੰ ਹੂੰ
ਉਹ ਦਸ ਪਰਸੈਂਟ ਹੀ ਸਹੀ ਬੰਦਿਆਂ ਨੂੰ ਚੁਣ ਲਓ, ਜੇ ਅੱਸੀ ਨੱਬੇ ਉਹ ਜਿਹੇ ਵੀ ਲੈਣੇ ਲੈ ਲਓ।
ਹੂੰ
ਹੁਣ ਕੋਈ ਬੰਦੇ ਆ ਚਾਲੀ ਚਾਲੀ ਸਾਲ ਦੇ ਕੰਮ ਕਰਦੇ ਆ, ਉਦੋਂ ਉੱਤੇ ਆ ਕੇ ਦੂਸਰੇ ਬਹਿ ਜਾਂਦੇ ਆ, ਜਾਂ ਜਿਹੜੇ ਬਣ ਜਾਂਦੇ ਆ ਉਹ ਕਹਿੰਦੇ ਆ ਵੀ ਹੁਣ ਅਸੀਂ ਤਾਂ ਰਾਜੇ ਬਣ ਗਏ। ਉਹਨਾਂ ਦਾ ਪੁੱਤ ਲੜੂ ਉਦੋਂ ਬਾਅਦ, ਜਦੋਂ ਉਹ ਬੁੜੇ ਹੋ ਗਏ ਉਦੋਂ ਬਾਅਦ ਉਹਨਾਂ ਦਾ ਪੋਤਾ ਲੜੂ ਇਲੈਕਸ਼ਨ। ਇਹ ਤਾਂ ਜਗੀਰਾਂ ਬਣ ਗਈਆਂ। ਤੁਸੀਂ ਹੋਰ ਦੇਖੋ, ਕਿਸੇ ਵੀ ਪਾਰਟੀ ਦਾ ਕੋਈ ਵੀ ਨੇਤਾ ਜਦੋਂ ਪੇਪਰ ਫਾਈਲ ਕਰਦਾ ਨਾ, ਕਵਰਿੰਗ ਕੈਂਡੀਡੇਟ ਬਣਾਉਣਾ ਹੁੰਦਾ, ਕਵਰਿੰਗ ਉਹ ਵਾਈਫ ਜਾਂ ਬੇਟਾ ਬਣਦਾ, ਕਿਸੇ ਪਾਰਟੀ ਦਾ ਵਰਕਰ ਨਹੀਂ ਬਣਦਾ।
ਹੂੰ ਹੂੰ
ਵੀ ਜੇ ਤਿਲਕ ਕੇ ਟਿਕਟ ਵੀ ਵਰਕਰ ਨੂੰ ਚਲੀ ਗਈ, ਅਨਰਥ ਹੋ ਜੂ ਬਹੁਤ ਵੱਡਾ, ਧਰਤੀ ਉੱਪਰ ਥੱਲੇ ਆ ਜੂ ਜੇ ਵਰਕਰ ਨੂੰ ਟਿਕਟ, ਕਿਉਂਕਿ ਉਹਦੇ ਪੇਪਰਾਂ 'ਚ ਗਲਤੀ ਹੋਈ ਤਾਂ ਹੀ ਮਿਲੂ।
ਹੂੰ ਨਹੀਂ, ਇਹ ਇਹ ਤੁਸੀਂ ਇਹ ਇਹ ਜਿਹੜਾ ਟਾਰਗੇਟ ਕਰ ਰਹੇ ਹੋ ਕਿ ਰਵਨੀਤ ਸਿੰਘ ਬਿੱਟੂ ਨੂੰ ਕਰ ਰਹੇ ਹੋ?
ਮੈਂ ਤਾਂ ਓਵਰਆਲ ਕਰ
ਹੂੰ
ਮੈਂ ਤਾਂ ਤੁਹਾਨੂੰ ਇਹੀ ਗੱਲਾਂ ਕਰ ਰਿਹਾ ਬਈ ਇਹ ਜਿਹੜਾ ਕੁਛ ਹੈਗਾ ਬਈ ਸਾਡੇ ਸਿਸਟਮ ਦੀ ਗੱਲ ਕਰ ਰਿਹਾ ਮੈਂ, ਇਹ ਇਹ ਨਹੀਂ ਮੈਂ ਕਹਿ ਰਿਹਾ ਵੀ ਫਲਾਨੀ ਪਾਰਟੀ ਦੀ ਗੱਲ, ਸਾਰਾ ਸਿਸਟਮ ਹੀ ਹੈ ਐਸਾ ਹੋਇਆ ਪਿਆ।
ਹੂੰ
ਮੇਰਾ ਥੋੜ੍ਹਾ ਜਿਹਾ ਜੇ ਸੱਚਾਈ ਹੋਵੇ, ਥੋੜ੍ਹੀ ਜਿਹੀ ਪਾਰਦਰਸ਼ਤਾ ਹੋਵੇ, ਥੋੜ੍ਹਾ ਜਿਹਾ ਲੋਕਾਂ ਦੇ ਹਿੱਤਾਂ ਦੀ ਗੱਲ ਹੋਵੇ। ਹੁਣ ਅਸੀਂ ਅਸੀਂ ਕਹਿੰਦੇ ਹਾਂ ਆਹ ਵੀ ਤੈਨੂੰ ਫਰੀ, ਆਹ ਵੀ ਫਰੀ, ਅਸੀਂ ਚਾਰ ਲੱਖ ਕਰੋੜ ਦੇ ਕਰਜ਼ਾ ਕਰਜ਼ੇ ਥੱਲੇ ਤੁਰੇ ਫਿਰਦੇ ਹਾਂ। ਯਾਰ ਅਸੀਂ ਨੌਜਵਾਨਾਂ ਨੂੰ ਆਹ ਹੱਥਾਂ ਨੂੰ ਕੰਮ ਦੇਈਏ। ਚੋਣਾਂ ਵੇਲੇ ਅਸੀਂ ਉਹ ਨਸ਼ੇ ਵੰਡਦੇ ਹਾਂ, ਜਿੱਦਣ ਐਮ ਐਲ ਏ ਬਣ ਕੇ ਆ ਜਾਂਦੇ ਹਾਂ ਫਿਰ ਅਸੀਂ ਨਸ਼ਿਆਂ 'ਤੇ ਸੈਮੀਨਾਰ ਕਰਦੇ ਹਾਂ, ਫਿਰ ਸੈਮੀਨਾਰ 'ਚ ਬੋਲਦੇ ਹਾਂ ਜੀ ਨਸ਼ੇ ਬਹੁਤ ਮਾੜੀ ਗੱਲ ਆ, ਨਸ਼ਾ ਨਹੀਂ ਕਰਨਾ।
ਹੂੰ
ਐਂ ਨਹੀਂ ਪਤਾ ਵੀ ਪਹਿਲਾਂ ਤੇਰੇ ਹੀ ਟਰੱਕ ਉਤਰੇ ਸੀ, ਜਿਹੜਾ ਤੂੰ ਐਮ ਐਲ ਏ ਬਣਿਆ ਜਾਂ ਕੌਂਸਲਰ ਬਣਿਆ, ਤੇਰੇ ਹੀ ਟਰੱਕ ਉਤਰੇ ਤਾਂ ਤੂੰ ਜਿੱਤਿਆ, ਹੁਣ ਤੂੰ ਨਸ਼ਿਆਂ 'ਤੇ ਸੈਮੀਨਾਰ ਕਰਦਾ।
ਹੂੰ ਹੂੰ ਕਿਹਦੀ ਗੱਲ ਹੋ ਰਹੀ ਹੈ ਇਹ?
ਜਦ ਮੈਂ ਕਿਸੇ ਮੈਂ ਤੁਹਾਨੂੰ ਕਹਿ ਰਿਹਾ ਵੀ ਮੈਂ ਸਿਸਟਮ ਦੀ ਗੱਲ ਕਰ ਰਿਹਾ, ਮੈਂ ਕਿਸੇ ਇੱਕ ਪਾਰਟੀ ਕਿਸੇ ਇੱਕ ਨੇਤਾ ਦੀ ਨਹੀਂ ਗੱਲ ਕਰ ਰਿਹਾ।
ਹੂੰ ਹੂੰ ਹੂੰ।
ਤੇ ਇਹ ਸਾਡੇ ਸਿਸਟਮ ਬਣ ਗਿਆ। ਇਹ ਇਹ ਸਿਸਟਮ ਨੂੰ ਸੁਧਾਰਨ ਲਈ ਹੁਣ ਚੰਗੇ ਬੰਦੇ ਪਤਾ ਹੀ ਕਹਿੰਦੇ, ਉਹ ਕਹਿੰਦੇ ਯਾਰ।